ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਹੈਗੇ ਇੱਕੀ ਤਰੀਕ ਤੇ ਟਾਈਮ ਲਗਭਗ ਨੌ ਸਾਢੇ ਨੌ ਦਾ ਹੈ। ਆਪਾਂ ਪਹੁੰਚ ਗਏ ਸੀ ਚੰਡੀਗੜ੍ਹ ਇਕੱਲੇ, ਪਰ ਅਸੀਂ ਅੱਜ ਦਾ ਜਿਹੜਾ ਯਾਤਰਾ ਦਾ ਸਫ਼ਰ ਸੀਗਾ ਉਹ ਇਹ ਅਪ- ਜੀਰਕਪੁਰ ਤੋਂ ਆਉਣ ਵਾਲੀਆਂ ਬੱਤੀਆਂ ਤੱਕ ਹੀ ਅ, ਬੰਦ ਕਰਤਾ ਸੀ। ਇਹ ਤੋਂ ਬਾਅਦ ਅਸੀਂ ਆਟੋ ਲੈ ਕੇ ਸੋਹਾਣਾ ਸਾਹਿਬ ਗੁਰੂ ਘਰ ਵਾਗੇ ਸੀਗੇ ਤੇ ਹੁਣ ਆਟੋ ਲੈ ਕੇ ਦੁਬਾਰਾ ਫੇਰ ਉੱਥੇ ਹੀ ਬੱਤੀਆਂ ਤੇ ਆ ਗਏ। ਹੁਣ ਆਪਾਂ ਤੁਰ ਕੇ ਚੱਲਦੇ ਹਾਂ ਦੁਬਾਰਾ ਫੇਰ, ਕਿਉਂਕਿ ਆਪਾਂ ਤੁਰ ਕੇ ਹੀ ਆਉਣਾ ਸੀ, ਹਨਾ। ਜਿਹੜਾ ਸਾਡਾ ਇਹ ਥੋੜਾ ਜਿਹਾ ਪੰਜ ਕੁ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਤੁਰ ਕੇ ਆਉਣ ਵਾਲਾ, ਉਹ ਅਸੀਂ ਤੈਅ ਕਰਦੇ ਹਾਂ, ਫਿਰ ਚੱਲਦੇ ਹਾਂ ਆਪਾਂ ਦਰਗਾਹ ਤੇ ਬਾਬੇ ਦੇ ਮੱਥਾ ਟੇਕਦੇ ਹਾਂ, ਨਾਲੇ ਬਾਬਾ ਜੀ ਨਾਲ ਮਿਲਾਉਂਦੇ ਹਾਂ। ਚਲੋ। ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ, ਇੱਧਰ ਨੂੰ ਜਾਵਾਂਗੇ। ਵੈਸੇ ਉਹ ਮਤਲਬ ਹਵਾਈ ਅੱਡੇ ਦੇ ਜਿਹੜਾ ਹਵਾਈ ਅੱਡੇ ਵਾਲਾ ਚੌਕ, ਉੱਥੇ ਤੱਕ ਨਹੀਂ ਜਾਣਾ ਆਪਾਂ, ਉਦੋਂ ਪਹਿਲਾਂ ਹੀ ਆਉਂਦਾ ਬਾਕਰਪੁਰ, ਉੱਥੇ ਜਾਣਾ। ਪਰ ਉਹ ਮੋਹਾਲੀ ਸੋਹਣਾ ਬਣਾ ਰੱਖਿਆ, ਹੋਰ ਸ਼ਹਿਰਾਂ ਨਾਲੋਂ ਮੋਹਾਲੀ ਸ਼ਹਿਰ ਸੋਹਣਾ ਹੈ। ਟ੍ਰੈਫਿਕ ਬਹੁਤ ਹੈ। ਆਪਾਂ ਪਹੁੰਚ ਗਏ ਸੀਗੇ ਦੂਜੀਆਂ ਬੱਤੀਆਂ ਕੋਲ, ਜਿਹੜੀਆਂ ਸੈਕਿੰਡ ਆਉਂਦੀਆਂ ਨੇ, ਜਿਹੜੀਆਂ ਤੋਂ ਜਿਹੜੀਆਂ ਤੇ ਉਤਰੇ ਆਪਾਂ, ਉਹ ਇਹ ਵਾਲੀਆਂ ਨੇ ਜਿਹੜੀਆਂ ਰਾਜਪੁਰੇ ਤੋਂ ਆਉਂਦੀਆਂ ਨੇ ਜੀਰਕਪੁਰ ਨੂੰ। ਤੇ ਇਸ ਤੋਂ ਬਾਅਦ ਹੁਣ ਇਹ ਨੇਗੀਆਂ ਸੈਕਿੰਡ। ਤੁਹਾਨੂੰ ਸਾਰੀਆਂ ਬੱਤੀਆਂ ਦਿਖਾਵੇਂ ਵੀ ਕਿੰਨੀਆਂ ਲਾਈਟਾਂ ਆਉਂਦੀਆਂ ਨੇ, ਕਿੰਨੀਆਂ ਨਹੀਂ, ਤੇ ਵੀ ਜੇ ਕੋਈ ਹੋਰ ਆਉਣ ਦਾ ਚਾਹਵਾਨ ਹੈ ਤਾਂ ਉਹਨੂੰ ਪਤਾ ਲੱਗ ਜੇ ਨਾ। ਇਹ ਸਾ ਇਹ ਬਸ ਧਿਆਨ 'ਚ ਰੱਖਣੀਆਂ ਨੇ ਵੀ ਪਹਿਲੀਆਂ ਬੱਤੀਆਂ ਤੋਂ ਉਤਰ ਕੇ ਦੂਜੀਆਂ ਨੇ, ਦੂਜੀਆਂ ਤੋਂ ਬਾਅਦ ਇੱਕ ਤੁਹਾਨੂੰ ਹੋਰ ਦਿਖਾਵਾਂਗੇ, ਫਿਰ ਉਸ ਤੋਂ ਬਾਅਦ ਦਿਖਾਵਾਂਗੇ ਜਿਵੇਂ ਜਿਵੇਂ ਇਹ ਰਸਤਾ ਹੈਗਾ। ਔਰ ਅਸੀਂ ਪੀ ਰਹੇ ਹਾਂ ਸਕੰਜਵੀ, ਗੂੰਦ ਕਤੀਰਾ। K F C twenty four seven H P ਤੇ ਇਹ ਮਸ਼ੀਨਾਂ ਜਿਹੀਆਂ ਲੱਗੀਆਂ ਹੋਈਆਂ ਨੇ, ਧਿਆਨ 'ਚ ਰੱਖਣਾ ਬਸ। ਵੈਸੇ ਜਿਹੜੀ ਉਹ ਸਾਹਮਣੇ ਬਿਲਡਿੰਗ ਹੈ ਤੇ ਉਹ ਸਾਹਮਣੇ ਵਾਲੀ ਇਹ ਇਹ ਬਿਲਡਿੰਗ ਦੇ ਸਾਹਮਣੇ ਜੀ ਉਦੋਂ ਪਹਿਲਾਂ ਹੀ ਆ ਜਾਂਦਾ ਬਾਕਰਪੁਰ। ਬਾਕੀ ਦਿਖਾਉਣਾ ਤੁਹਾਨੂੰ।
ਜੀ। ਡੋਮੀਨੋਜ਼, ਮੈਕਡੋਨਲ, ਠੀਕ ਹੈ, ਇਹ ਚੀਜ਼ਾਂ ਚੇਂਜ ਨਹੀਂ ਹੁੰਦੀਆਂ, ਬਦਲਦੀਆਂ ਨਹੀਂ ਹੈਗੀਆਂ ਛੇਤੀ ਛੇਤੀ। ਤੇ ਅੱਗੇ ਇਹ ਐਸ ਟੀ ਜੇ ਗਰੁੱਪ ਵਾਲਿਆਂ ਦੀ ਬਿਲਡਿੰਗ ਹੈ, ਇਹਦੇ ਨਾਲ ਹੀ ਹੈ। ਵੈਸੇ ਹੁਣ ਇੱਕ ਬੱਤੀਆਂ ਤੇ ਉਤਰਦਾ ਬੰਦਾ, ਦੂਜੀਆਂ ਕ੍ਰਾਸ ਕਰਕੇ ਆਉਣੀਆਂ ਨੇ ਤੇ ਤੀਜੀਆਂ ਬੱਤੀਆਂ ਤੋਂ ਨਾ ਮਤਲਬ ਪਰ ਉਧਰ ਉਹ ਵੱਡੀ ਬਿਲਡਿੰਗ ਉਹ ਸਾਈਡ ਚਲੇ ਜਾਣਾ, ਠੀਕ ਹੈ। ਜਿਹੜੇ ਆਟੋ ਵਾਲੇ ਹੋਣਗੇ ਉਹ ਤਾਂ ਤੁਹਾਨੂੰ ਇੱਧਰਲੇ ਪਾਸੇ ਉਤਾਰਨਗੇ ਇਸ ਸਾਈਡ 'ਤੇ, ਤੇ ਤੁਸੀਂ ਜੇ ਆਪ ਉਹ ਕਰਨਾ ਤਾਂ ਇਸ ਸਾਈਡ ਉਤਰਨ ਜਾਣਾ, ਆਪਦਾ ਸਾਧਨ ਹੈ, ਵਹੀਕਲ ਹੈ ਕੋਈ, ਇਹਨਾਂ ਵਾਲੀ ਸਾਈਡ ਨੂੰ, ਮਤਲਬ ਰਾਈਟ ਸਾਈਡ, ਰਾਈਟ ਸਾਈਡ ਹੈ ਜੀ। ਤੇ ਆਪ ਤੁਸੀਂ ਰਾਈਟ ਸਾਈਡ ਹੋ ਜਾਣਾ। ਫਿਰ ਉਹ ਤੋਂ ਬਾਅਦ ਅੱਗੇ ਸਾਹਮਣੇ ਰਸਤਾ ਆ ਜਾਂਦਾ ਵੈਸੇ ਥੋੜ੍ਹੀ ਜਿਹੀ ਦੂਰ, ਉਹ ਵੀ ਦਿਖਾਉਣਾ ਤੁਹਾਨੂੰ। ਇਹ ਰਸਤਾ ਜਿਹੜਾ ਜਿਹੜਾ ਦੱਸ ਰਿਹਾ ਸੀ, ਇਹ ਰਸਤਾ ਹੈਗਾ ਉਹਨਾਂ ਵਾਸਤੇ ਜਿਹੜੇ ਜੀਰਕਪੁਰ, ਰਾਜਪੁਰਾ ਇੱਧਰਲੀ ਸਾਈਡ ਤੋਂ ਆਉਂਦੇ ਨੇ, ਉਹਨਾਂ ਵਾਸਤੇ ਹੈ। ਠੀਕ ਹੈ ਜੀ, ਦਿਖਾਉਂਦੇ ਅੱਗੇ ਫਿਰ ਬੱਤੀਆਂ ਤੋਂ ਲੈਫਟ ਸਾਈਡ ਹੋ ਕੇ, ਰਾਈਟ ਸੌਰੀ ਰਾਈਟ ਸਾਈਡ ਜੀ। ਇਹ ਹੈ ਉਹ building Mohali city centre avenue. ਵੈਸੇ ਆਪਾਂ ਇਸ ਰੋਡ ਤੋਂ ਇੱਧਰੋਂ ਇਹ ਬੱਤੀਆਂ ਤੋਂ ਇੱਧਰ ਨੂੰ ਆ ਜਾਣਾ, ਠੀਕ ਹੈ ਜੀ। ਤੇ ਫਿਰ ਸਾਹਮਣੇ ਉਹ ਸੀਗਾ ਜੁਬਲੀ ਸਕੁਏਅਰ ਦਾ ਬੋਰਡ ਹੈ ਸਾਹਮਣੇ, ਅੱਗੇ ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਵੈਸੇ ਉੱਥੋਂ ਉਹਦੇ ਨਾਲ ਹੀ ਵੈਸੇ ਰਸਤਾ ਮੁੜਦਾ, ਉਹਦੇ ਨਾਲ ਹੀ ਸਾਹਮਣੇ ਜਾ ਕੇ ਦਰਗਾਹ ਹੈ ਬਾਬੇ ਦੀ। ਹਾਂਜੀ, ਆਪਾਂ ਪਹੁੰਚ ਗਏ। ਮੇਰੇ ਬੈਕ ਸਾਈਡ ਤੁਸੀਂ ਜੁਬਲੀ ਸਕੁਏਅਰ ਦਾ ਬੋਰਡ ਦੇਖਦੇ ਹੋਵੋਗੇ ਹਨਾ, ਤੇ ਇਹਦੇ ਵੈਸੇ ਇਹ ਰਸਤਾ ਨਾਲ ਹੀ, ਤੇ ਆਪਾਂ ਮੁੜਦੇ ਆ ਇੱਧਰ ਨੂੰ ਚੱਲਦੇ ਆ। ਇਹ ਇਸ ਸਾਈਡ ਇਸ ਸਾਈਡ ਤੋਂ ਹੀ ਆਏ ਆ ਆਪਾਂ, ਤੇ ਮੋਹਾਲੀ ਸਿਟੀ ਸੈਂਟਰ ਟੂ ਹੈ ਇਹ, ਇਹ ਹੈ ਜੁਬਲੀ ਸਕੁਏਅਰ। ਤੇ ਬਾਬਾ ਜੀ ਦਾ ਬੋਰਡ ਉਨੱਤੀ ਪੰਜ, ਜਿਹੜੀ ਉਨੱਤੀ ਤਰੀਕ ਆ ਰਹੀ ਹੈ, ਉਹਨੂੰ ਇੱਥੇ ਮੇਲਾ ਚੱਲਦਾ, ਪੰਦਰਵਾਂ ਮੇਲਾ ਇਹ, ਤੇ ਜ਼ਰੂਰ ਪਹੁੰਚੋ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਹਨਾ। ਤੇ ਚਲੋ ਕਰਾਉਣੇ ਆ ਦਰਸ਼ਨ। ਲਓ ਜੀ, ਬਿਲਕੁਲ ਇਹ ਵੀ ਗੇਟ ਹੈ, ਇੱਧਰ ਇਹ ਸਮਾਧਾਂ ਨੇ, ਇੱਧਰ ਦੇ ਵਿੱਚ ਦੀ ਰਸਤਾ ਹੈ। ਠੀਕ ਹੈ ਜੀ, ਹੁਣ ਆਪਾਂ ਚੱਲਾਂਗੇ ਅੱਜ ਇੱਧਰਲੇ ਰਸਤੇ ਵਿੱਚ ਦੀ, ਇੱਥੋਂ ਦੁਬਾਰੇ ਹੁਣ ਇੱਧਰ ਨੂੰ ਹੈ ਨਾਲ ਹੀ। ਇਹ ਵੀ ਦਰਗਾਹ ਦੀ ਹੈ ਸਾਰੀ ਜਗ੍ਹਾ। ਇਹ ਅੰਦਰ ਸਮਾਧਾਂ ਲੱਗੀਆਂ ਨੇ ਛੋਟੀਆਂ ਛੋਟੀਆਂ ਮਾਤਾ।
ਵੀਡੀਓ ਬਣਾਉਣੀ ਆ, ਗੇਟ ਆ ਗਿਆ ਬਾਬੇ ਦਾ।
ਲਓ ਜੀ, ਇਹ ਹੈ ਗੇਟ ਮੇਨ ਕਹਿ ਲਓ, ਚਾਹੇ ਦੀ ਇਹਨੂੰ ਚਾਹੇ ਦੀ ਕਿਵੇਂ ਮਰਜ਼ੀ ਕਹਿ ਲਓ, ਤੇ ਰੋਕ ਕੇ ਪੜ੍ਹ ਲਿਓ। ਇੱਥੇ ਕੋਈ ਚੇਤਾਵਨੀ ਲਿਖੀ ਹੈ ਵੀ ਕਿੰਨੇ ਵਜੇ ਦਰਬਾਰ ਖੁੱਲ੍ਹਦਾ, ਕਿੰਨੇ ਵਜੇ ਨਹੀਂ। ਔਰ ਗੱਡੀਆਂ ਪਾਰਕਿੰਗ, ਤੇ ਇੱਧਰੋਂ ਇਹ ਲੰਗਰ ਹੈ, ਗੱਦੇ ਗੁੱਦੇ ਲੱਗੇ। ਇਹ ਸਟੈਂਡ ਹੈ, ਮੋਟਰਸਾਈਕਲ, ਗੱਡੀਆਂ ਖੜੀਆਂ ਨੇ ਨਾ, ਵੱਡਾ ਵੱਡਾ ਸਿਸਟਮ ਲੱਗਿਆ ਹੋਇਆ, ਜੋੜਾ ਘਰ। ਇੱਧਰ ਇਹ ਲੈਟਰਿੰਗ ਬਾਥਰੂਮ ਨੇ ਮੋਟਰਸਾਈਕਲ ਗੱਡੀਆਂ ਵਾਸਤੇ, ਜੋੜਾ ਘਰ। ਇੱਧਰ ਅੰਦਰ ਹੈ ਬਾਬਾ, ਇੱਥੇ ਮਤਲਬ ਦੀਵਾਨ ਲਾਉਂਦਾ। ਦਰਗਾਹ ਗੁੱਗਾ ਮੈੜੀ ਦਰਗਾਹ ਸ੍ਰੀ ਬਾਕਰਪੁਰ। ਲੋ ਜੀ, ਜੋੜੇ ਕਰਾਉਣੇ ਆਪਾਂ ਜਮਾ। ਔਰ ਅੱਜ ਦਾ ਦਿਨ ਜਿਹੜਾ ਆਪਣਾ ਜੋੜਾ ਘਰ ਉਹ ਬਦਲ ਕੇ ਇੱਥੇ ਲਾਤਾ, ਇੱਧਰਲੀ ਸਾਈਡ। ਉਧਰ ਰੰਗ ਰੋਗਨ ਚੱਲ ਰਿਹਾ ਅੰਦਰ। ਤੇ ਹੁਣ ਹੱਥ ਧੋਨੇ ਆਪਾਂ। ਹਾਂਜੀ, ਆਪਾਂ ਆ ਗਏ ਸੀ ਘਰ, ਤੇ ਜਿੰਨੇ ਕੁ ਸਾਨੂੰ ਦਰਸ਼ਨ ਹੋਏ ਬਾਬਾ ਜੀ ਦੇ, ਸਾਂਈ ਜੀ ਦੇ ਨਾ, ਅਸੀਂ ਉਨੇ ਕੁ ਤੁਹਾਨੂੰ ਵੀ ਕਰਾਏ, ਕਿਉਂਕਿ ਸਤਾਈ, ਅਠਾਈ, ਉਨੱਤੀ ਤਰੀਕ ਦਾ ਮੇਲਾ ਹੈਗਾ, ਤਾਂ ਕਰਕੇ ਉੱਥੇ ਕੰਮ ਬਹੁਤ ਜ਼ਿਆਦਾ ਚੱਲ ਰਹੇ ਨੇ। ਬਾਹਰੋਂ ਵੀ ਥੋੜ੍ਹਾ ਜਿਹਾ ਵੀਡੀਓ ਮਤਲਬ ਕੰਮ ਹੀ ਚੱਲ ਰਹੇ ਨੇ ਜਦੋਂ ਨਾ, ਉਦੋਂ ਕੀ ਵੀਡੀਓ ਬਣਾਵਾਂਗੇ। ਜਿੰਨੀ ਕੁ ਤੁਹਾਨੂੰ ਦਿਖਾਈ ਉਹ ਤੁਸੀਂ ਦੇਖ ਹੀ ਲਈ ਹੈ, ਹੈ ਨਾ। ਅਤੇ ਹੁਣ ਅਸੀਂ ਉਨੱਤੀ ਤਰੀਕ ਨੂੰ ਜਾਵਾਂਗੇ, ਜਿਸ ਦਿਨ ਮੇਲਾ ਹੈ, ਅਤੇ ਤੁਹਾਨੂੰ ਵੀ ਉਹ ਵੀਡੀਓ ਵੀ ਪਾਵਾਂਗੇ। ਧੰਨਵਾਦ, thank you, ਸ਼ੁਕਰੀਆ, ਮਿਹਰਬਾਨੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।